ਕੀ ਨਾ ਮੈਂ ਮੇਰਾ ਨਾਮ ਕ੍ਰਿਸ਼ਨ ਹੈਗਾ ਜੀ ਮੈਂ ਅੱਜ ਗੁਰੂ ਜੀ ਕੋ ਆਇਆ ਸੀ ਤੇ ਮੈਨੂੰ ਗੁਰੂ ਜੀ ਤੇ ਪੂਰਾ ਯਕੀਨ ਹੈ ਕਿ ਗੁਰੂ ਜੀ ਇਹਨਾਂ ਨੂੰ ਪ੍ਰਸ਼ਾਸਨ ਤੋਂ ਇਨਸਾਫ ਦਿਵਾਉਗੇ ਤੇ ਮੇਰੇ ਪਿਓ ਦੇ ਸਖਤੋ ਸਖਤ ਕਾਰਵਾਈ ਕਰਵਾਉਣਗੇ ਕੀ ਹੋਇਆ ਕੀ ਦੱਸੋ ਮੇਰੇ ਨਾ ਮੇਰੇ ਪਿਓ ਨੇ ਮੇਰਾ ਨਾਮ ਬਰਤਨ ਕਰਵਾਇਆ ਜੀ ਕਿੱਥੋਂ ਲੈ ਕੇ ਕਿੱਥੇ ਮੇਰਾ ਭਟਕਲ ਨਾਮ ਦਾ ਸ਼ਹਿਰ ਹੈਗਾ ਵਾ ਪਹਿਲੇ ਮੈਨੂੰ ਆਪਾਪਾ ਮੇਰੇ ਢਿੱਲ ਤੱਕ ਛੱਡਣਗੇ ਮੁਸਲਮਾਨਾਂ ਵਾਲੇ ਨਾਲ ਉਹਨਾਂ ਨੇ ਮੈਨੂੰ ਜਾਮਾ ਮਸੀਦ ਦੇ ਬੈਕ ਸਾਈਡ ਦੇ ਗਊ ਮਸਕਵਾਇਆ ਉੱਥੇ ਤੇ ਉੱਤ ਬਾਅਦ ਮੈਨੂੰ ਅੱਗੇ ਨਾ ਨਿਊ ਦਿੱਲੀ ਤੋਂ ਮੇਰੀ ਉਥੇ ਮੇਰੀ ਇਹਨਾਂ ਨੇ ਸੁੰਨਤ ਕਰਵਾਤੀ ਐ ਤੇ ਮਾਥੇ ਤੰਗ ਹੈਗਾ ਸੀ ਤੰਗ ਪਰੇਸ਼ਾਨ ਹੈਗਾ ਸੀ ਪਾਪਾ ਨੂੰ ਫੋਨ ਕਰਦਾ ਸੀ ਪਾਪਾ ਕਹਿੰਦੇ ਜਿੱਦਾਂ ਉਹ ਤੇਨੂੰ ਰੱਖਦੇ ਉਦਾਂ ਰਹਿ ਤੂੰ ਤੇ ਮੈਂ ਐਸੇ ਹੀ ਥਰੂ ਹੁਣ ਮਹਾਰਾਜ ਜੀ ਕੋ ਆਇਆ ਵਾਂ ਕਿ ਮਹਾਰਾਜ ਜੀ ਮੈਂ ਬੜੀ ਮੁਸ਼ਕਿਲੋਂ ਸੇ ਨਿਕਲ ਕੇ ਆਇਆ ਵਾਂ ਹੁਣ ਮਹਾਰਾਜ ਜੀ ਸਾਡਾ ਇਨਸਾਫ ਕਰਵਾਣਗੇ ਤੇ ਕਿਉਂ ਭੇਜਿਆ ਤੁਹਾਡੇ ਕੋਲ ਉੱਥੇ ਉਥੇ ਵੇਜਤਾ ਆਇਆ ਮੈਨੂੰ ਕਦੀ ਉਹਨਾਂ ਕੋ 50000 ਮੰਗਾਂਦੇ ਕਰੀ 60000 ਮੰਗਾਂਦੇ ਸੀ ਆਪਣੇ ਅਕਾਊਂਟ 'ਚ ਟ੍ਰਾਂਸਫਰ ਨਹੀਂ ਕਰਵਾਉਂਦੇ ਕਿ ਅਲੱਗ-ਅਲੱਗ ਲੋਕਾਂ ਦੇ ਅਕਾਊਂਟ 'ਚ ਉਕੀ ਮੰਗ ਕਰ ਦਿੱਤਾ ਸਰ ਮੈਂ ਕਾਰਵਾਈ ਜਨਾ ਜੀ ਮੇਰੇ ਪਿਓ ਦੇ ਕਾਰਵਾਈ ਹੋਣੀ ਚਾਹੀਦੀ ਹੈ ਸਾਜੀ ਗੁਰੂ ਜੀ ਉਹ ਨਾਮ ਦੱਸ ਕੀ ਅੱਜ ਕੀ ਇਹ ਮਾਦਨ ਲੜ ਗਿਆ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਜੀ ਕਾਲੀ ਸਾਨਾ ਰਾਸ਼ਟਰੀਏ ਉਪ ਚੇਅਰ ਅੱਜ ਇੱਕ ਬੱਚਾ ਆਇਆ ਹੈ ਕ੍ਰਿਸ਼ਨ ਖੋਸਲਾ ਜਿਸ ਨੇ ਆਪਣੇ ਦਾਦਾ ਜੀ ਨਾਲ ਆਇਆ ਜਸਪਾਲ ਖੋਸਲਾ ਜੀ ਦੇ ਨਾਲ ਆਇਆ ਹੈ ਇਹਨਾਂ ਦਾ આરોਪ ਹੈ ਕਿ ਇਹਦੇ ਫਾਦਰ ਹੈਗੇ ਨੇ ਅਰਜੀਵ ਖੋਸਲਾ ਜੀ ਜਿਨ੍ਹਾਂ ਨੇ ਇਸ ਕ੍ਰਿਸ਼ਨ ਖੋਸਲੇ ਨੂੰ ਦਿੱਲੀ ਤੱਕ ਜਾ ਕੇ ਮੁਸਲਮਾਨਾਂ ਦੇ ਹਵਾਲੇ ਕੀਤਾ ਆ ਕਿ ਇਹਦੀ ਮੁਸਲਮਾਨਾਂ ਨੂੰ ਇਹਨੇ ਵੇਚ ਦਿੱਤਾ ਆ ਜਿਹੜਾ ਕਿ ਇੱਥੇ ਉਹਨਾਂ ਦਾ ਨੈਟਵਰਕ ਚੱਲਦਾ ਪਿਆ ਛਾਡੇ ਦੇ ਵਿੱਚ ਉਹ ਵੀ ਆਪਾਂ ਚੰਦ ਦਿਨਾਂ ਦੇ ਵਿੱਚ ਨੈਟਵਰਕ ਦਾ ਵੀ ਪਤਾ ਕਰਾਵਾਂਗੇ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਜਿਹੜਾ ਕਿ ਇੱਥੇ ਨੈਟਵਰਕ ਚੱਲਦਾ ਪਿਆ ਔਰ ਆ ਪਰਦਾ ਫਾਸ਼ ਕੀਤਾ ਜਾਵੇ ਪਰ ਇਹ ਬੱਚੇ ਨੂੰ ਇੱਕ ਹਿੰਦੂ ਹੋਣ ਦੇ ਨਾ ਸਨਤ ਨਹੀਂ ਹੋਣ ਦੇ ਨਾਤੇ ਉਹਨਾਂ ਨੇ ਇਹਨੂੰ ਜਮਾ ਜਮਾ ਮਸਜਿਦ ਦੇ ਵਿੱਚ ਗਊ ਮਾਸ ਖਵਾਇਆ ਆ ਨਾ ਫਿਰ ਉਸ ਤੋਂ ਬਾਅਦ ਇਹਨੂੰ ਕੁਰਾਨ ਧੱਕੇ ਨਾਲ ਪੜ੍ਹਾਉਂਦੇ ਰਹੇ ਨੇ ਇਸ ਬੱਚੇ ਦੀ ਇਹਨਾਂ ਨੇ ਸੁਨਤ ਕਰਾਈ ਆ ਇਹ ਜੜੀਗੀ ਬਰਦਾਸ਼ਤ ਤੋਂ ਬਾਹਰ ਗਈ ਆ ਇਹ ਜਿਹੜਾ ਇਹਨਾਂ ਦਾ ਇਹਨਾਂ ਨੇ ਨੈਟਵਰਕ ਇੱਥੇ ਬਣਾਇਆ ਆ ਮਹਿਮਾਨਯੋਗ ਪੁਲਿਸ ਕਮਿਸ਼ਨਰ ਨੂੰ ਤੇ ਡੀਜੀਪੀ ਸਾਹਿਬ ਨੂੰ ਤੇ ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਆ ਕਿ ਜਿਹੜਾ ਇਹ ਨੈਟਵਰਕ ਚੱਲਦਾ ਪਿਆ ਧਰਮ ਪਰਿਵਰਤਨ ਦਾ ਧੱਕੇ ਨਾਲ ਉਹਨਾਂ ਨੂੰ ਫੜਦਾ ਪਾਛ ਕੀਤਾ ਜਾਵੇ ਤੇ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਸ ਬੱਚੇ ਨੇ ਦੱਸਿਆ ਹੈ ਕਿ ਪੰਜਾਬ ਦੇ ਹੋਰ ਵੀ ਬੱਚੇ ਹੈਗੇ ਨੇ ਜਿਹੜੇ ਉਹਨਾਂ ਦੇ ਜੰਗਲ ਦੇ ਵਿੱਚ ਫਸੇ ਨੇ ਇਹ ਬੱਚਾ ਉਥੋਂ ਧੋੜ ਕੇ ਆਇਆ ਆ ਉਹਨਾਂ ਦੇ ਜੰਗਲ ਚੋਂ ਨਿਕਲ ਕੇ ਆਇਆ ਆ ਤੇ ਆ ਕੇ ਉਹਨੇ ਆ ਕੇ ਜਿਹੜੀ ਆਪਣੇ ਨਾਲ ਔਰ ਇਹ ਨਾਲ ਹੱਡ ਬੀਤੀ ਉਹਨੇ ਆਪਣੀ ਦੱਸੀ ਆ ਕੇ ਕਿ ਮੇਰੇ ਫਾਦਰ ਨੇ ਮੇਰੀ ਜਿਹੜੀ ਮਤਰਾਹੀ ਮਾਂ ਆ ਉਹਨੇ ਮੈਨੂੰ ਉਥੇ ਵੇਚਿਆ ਆ ਕਿ ਮੇਰਾ ਧਰਮ ਪਰਵਰਤਨ ਕਰਵਾਇਆ ਆ ਇਹ ਬੜੀ ਮੰਦਭਾਗੀ ਗੱਲ ਆ ਕਿ ਤੁਹਾਡੇ ਸ਼ਿਹਾੜੇ ਦੇ ਵਿੱਚ ਹੋ ਗਏ ਇੱਕ ਸਨਾਤਨੀ ਹੋ ਗਏ ਉਹ ਮੁਸਲਮਾਨਾਂ ਨਾਲ ਰਲ ਕੇ ਧਰਮ ਪਰਵਤਨ ਕਰਾ ਰਿਹਾ ਹੈ ਇਹਨੂੰ ਅਸੀਂ ਕਦੀ ਨਹੀਂ ਛੱਡਾਂਗੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗੇ ਇਹ ਤੁਹਾਡੇ ਇਨਸਾਫ ਲੈਣ ਵਾਸਤੇ ਆਏ ਅੱਜ ਇਹ ਇੱਥੇ ਆਏ ਨੇ ਕਿ ਤੁਹਾਡੇ ਨਾਲ ਧੱਕਾ ਹੋਇਆ ਆ ਤੇ ਤੁਹਾਡੀ ਮਤ ਕੀਤੀ ਜਾਵੇ ਇਸ ਸੰਬੰਧ ਵਿੱਚ ਮੇਰੀ ਪ੍ਰਸ਼ਾਸਨ ਨਾਲ ਗੱਲ ਹੋਈ ਆ ਉਹਨਾਂ ਨੇ ਆਖਿਆ ਕਿ ਇਹ ਬੱਚਾ ਛੋਟਾ ਆ ਇਹਦੀ ਬਾਲਜੋਗ ਕਮਿਸ਼ਨ ਹਗਾ ਆ ਐ ਅੰਬਰਸਾਡ ਡੀਸੀ ਆਫਿਸ ਦੇ ਉੱਪਰ ਚਿਲਡਰਨ ਵੈਲਫੇਅਰ ਜਿਹੜਾ ਵੀ ਹੈਗਾ ਉੱਥੇ ਇਹਦੇ ਅੰਗੇਸਟ ਉਹਨਾਂ ਨੇ ਲੈ ਕੇ ਭੇਜਤਾ ਆਇਆ ਤੇ ਬੱਚੇ ਨੂੰ ਉਹਨਾਂ ਨੇ ਬੁਲਾਇਆ ਵੀ ਆ ਬੁਲਾ ਕੇ ਤੇ ਅਸੀਂ ਸੋਵਾਰ ਜਾਵਾਂਗੇ ਉਹ ਜਿਹੜਾ ਚਾਈਲਡ ਵੈਲਫੇਅਰ ਅਫਸਰ ਹੈਗਾ ਉਹਨੂੰ ਮਿਲਾਂਗੇ ਤੇ ਇਹਦੇ ਬੱਚੇ ਦਾ ਮੈਡੀਕਲ ਕਰਾਵਾਂਗੇ ਕਿ ਜਿਹੜੀ ਇਹਦੀ ਸੁੰਨਤ ਕਰਾਈ ਧੱਕੇ ਨਾਲ ਉਹ ਕਾਦੇ ਵਾਸਤੇ ਕਰਾਈ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ